ਅੱਜ ਆਪਾਂ ਗੱਲ ਕਰਨੀ ਹੈ ਤੁਹਾਡੇ ਨਾਲ 5045 ਦੀ। 5045 4 ਵੀਲ ਡਰਾਈਵ 'ਚ ਹੈ। 14 9 28 ਦੇ ਟਾਇਰ ਪਿਛਲੇ ਇਹਦੇ ਤੇ ਅਗਲੇ ਟਾਇਰ ਹੈਗੇ ਇਹਦੇ 8 18। ਅਗਰ ਟਰੈਕਟਰ ਦੀ ਗੱਲ ਕਰੀਏ ਤਾਂ 45 ਹਾਰਸ ਪਾਵਰ ਦੇ ਵਿੱਚ ਹੈ, 3 ਸਪੀਡ ਟਰੈਕਟਰ ਹੈ, ABCD ਤੇ ਚਾਰ ਇਹਦੇ ਇੱਧਰ ਇੱਧਰ ABCD ਦੇ, ਡਬਲ ਕਲੱਚ, ਡਬਲ PTO। Tractor ਦੇਖਣੇ ਨੂੰ ਵੀ ਬਾਹਲਾ ਹੀ ਸੋਹਣਾ ਹੈ ਤੇ ਤੇਲ ਖਰਚੇ ਨੂੰ ਬਾਹਲਾ ਹੀ ਮਤਲਬ ਘੱਟ ਹੈ ਇਹਦਾ, 4 ਵੀਲ ਡਰਾਈਵ ਹੋਣ ਕਰਕੇ। ਸੀਟ ਇਹਦੀ ਇੱਕ ਐਡਜਸਟੇਬਲ ਨਵੀਂ ਆਈ ਤੇ ਸਟੀਅਰਿੰਗ ਤੁਸੀਂ ਚੈੱਕ ਕਰ ਸਕਦੇ ਹੋ, ਸਟੀਅਰਿੰਗ ਬਾਹਲਾ ਹੀ ਸੋਹਣਾ ਹੈ, ਛੋਟਾ ਜਿਹਾ ਸਟੀਅਰਿੰਗ ਇਹਦਾ, 4 ਵੀਲ ਡਰਾਈਵ ਹੈ। ਤੇ ਬਾਕੀ ਸਪੀਡਾਂ ABCD ਤੇ ਰਿਵਰਸ। ਇੱਧਰ ਇਹ ਹੋ ਗਏ ਫੰਕਸ਼ਨ PTO ਦੇ, ਟੈਂਕ ਪਿੱਛੇ ਆਪਣਾ। ਬਾਈ ਸਤਿ ਸ੍ਰੀ ਅਕਾਲ।
ਹਾਲ ਵੀਰੇ?
ਕੀ ਹਾਲ ਚਾਲ ਹੈ?
ਬਸ ਵਧੀਆ ਬਾਈ।
ਬਾਈ, ਕਿੱਥੇ ਦੇ ਟਰੈਕਟਰ ਅੱਜ?
ਦੁੱਗਰੀ, ਸਰਦਾਰ ਨਾਜਰ ਸਿੰਘ।
ਓਕੇ, ਬਾਈ ਉਹਨਾਂ ਕੋਲ ਪਹਿਲਾਂ ਟਰੈਕਟਰ ਵੀ ਹੈਗਾ?
ਪਹਿਲਾ ਟਰੈਕਟਰ ਆਪਣੇ ਇਹਨਾਂ ਕੋਲ ਹੈਗਾ 54 5 AC cable, 53 10 5105। ਤੇ ਹੁਣ ਦੇਣਾ ਆਪਾਂ ਨੇ ਇਹਨਾਂ ਨੂੰ 50 45 3 ਸਪੀਡ।
ਓਕੇ, 4 ਵੀਲ ਡਰਾਈਵ, 46 HP।
ਵਿੱਚ। ਇਹ ਟਰੈਕਟਰ ਹੈਗਾ 46 HP ਦਾ।
ਬਾਈ, ਕਿੰਨਾ ਮਾਰਕੀਟ ਵੈਲਿਊ, ਇਹਦੀ ਕੀਮਤ ਕਿੰਨੀ ਹੈ?
ਇਹਦੀ ਹੈਗੀ 9,70,000 ਰੁਪਈਆ।
ਓਕੇ, ਦੇਖ ਸਕਦੇ ਹੋ ਜੀ, ਟਰੈਕਟਰ ਆਪਣਾ ਤਿਆਰ ਹੈ ਜਾਣ ਲਈ। ਵੀਰਾ ਕਰਾ ਰਹੇ ਇਹਦੀ ਡੈਕੋਰੇਸ਼ਨਸ। ਗਿੱਲ ਐਗਰੋ ਮੋਰਿੰਡਾ ਦੇ ਰਹੇ ਜੀ ਆਪਾਂ 50 45 ਚਮਕੌਰ ਸਾਹਿਬ ਤੇ ਡਿਲੀਵਰੀ ਟਾਈਮ ਗਿੱਲ ਐਗਰੋ ਮੋਰਿੰਡਾ।
ਇੱਕ ਫੋਨ ਚ ਨਹੀਂ ਤੇ ਦੂਏ ਚ।
ਲੈ ਵੀ ਚੰਨੀ ਬਾਈ ਵੱਲ ਕਰ ਰਹੀ ਪਾਰਟੀ ਅੱਜ।
ਉਹ ਰਹਿ ਗਿਆ, ਉਹ ਵੀ ਆ ਜਾ ਖੜਦਾ ਮਿੱਤਰ ਛੇਤੀ ਮੈਂ ਤੇਰਾ ਤੇ ਟਰੈਕਟਰ ਤੇ।
ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
ਦੇਣਾ ਸਾਡਾ।
ਅੰਕਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂ, ਮੁਬਾਰਕਾਂ ਭਾਈ, ਮੁਬਾਰਕਾਂ ਜੀ।
ਤੇ ਚੰਨੀ ਬਾਈ ਸਾਡਾ ਪੂਰਾ ਖੁਸ਼ ਅੱਜ। ਚੰਨੀ ਬਾਈ, ਵਧਾਈਆਂ ਤੈਨੂੰ ਵੀ ਯਾਰ।
ਬਈ ਹਾਂ ਬਾਈ।
ਤੇ ਵੀਰ ਨੂੰ ਲੈ ਕੇ ਚੱਲੇ ਜੀ ਪਿੰਡ ਚਮਕੌਰ ਸਾਹਿਬ ਦੇ ਲਾਗੇ ਪਿੰਡ ਹੈ ਬਾਈ ਦਾ ਦੁੱਗਰੀ।
ਠੀਕ ਹੈ ਚੰਨੀ ਸਾਹਿਬ।
ਹੋਰ ਫਿਰ ਮਨਦੀਪ ਬਾਈ?
ਠੀਕ ਹੈ ਜੀ।
ਕਿਵੇਂ ਹੋ?
ਵਧੀਆ ਜੀ।
ਬਾਈ ਟਰੈਕਟਰ ਦੇਤਾ ਹੈ ਨਾ?
ਹਾਂਜੀ।
ਹੋਰ ਫਿਰ ਅੱਜ ਗੱਲਬਾਤ ਕੋਈ?
ਆਪਣੇ ਕੋਲ ਟਰੈਕਟਰ ਹੈਗੇ ਨੇ, ਚਾਰ ਹੋ ਗਏ ਵੀਰੇ ਇਹਨਾਂ ਦੇ।
ਚਾਰ ਕਿ ਪੰਜ?
ਚਾਰ ਦਿੱਤੇ।
ਚਾਰ ਹੋ ਗਏ ਨਾ।
ਹਾਂਜੀ।
ਰੈਗੂਲਰ ਕਸਟਮਰ ਤੁਹਾਡੇ।
54 5 AC cabin.
Channi ਬਾਈ ਬੜਾ ਖੁਸ਼ ਅੱਜ, ਬਾਈ ਦਾ YouTube channel ਬਣ ਗਿਆ ਅੱਜ। ਬਾਈ ਮੁਬਾਰਕਾਂ ਬਾਈ ਤੈਨੂੰ ਡਬਲ ਡਬਲ।
ਵਧਾਈਆਂ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
आया था सन 70 में।
1970 में?
हाँ, छोटे में।
1970 मतलब जब पापे की उम्र कितनी की थी मेरे की?
जब यही मेरे से थोड़ा बड़ा था।
मतलब मैं सोचूं तो 25-26 साल।
हाँ, ये नहीं मालूम।
ਹੈ ਨਾ? 1970 ਚ ਆਇਆ ਤੂੰ ਇੱਥੇ, ਹੈ ਨਾ? ਉਹਦੇ ਬਾਅਦ ਫਿਰ ਨਿਆਣੇ ਕਦੋਂ ਆਏ ਤੇਰੇ, ਮਨਿੰਦਰ ਹੁਣੀ?
ये तो
2000 के बीच में ਆਏ ਨਾ?
हाँ।
ਮਤਲਬ ਤਾਂ ਸਾਰੀ ਜ਼ਿੰਦਗੀ ਪੰਜਾਬ 'ਚ ਕੱਢਤੀ। ਸਰਾ ਕਰਾ।
देख लो, जब मैं आया ना, उस टाइम कोला गाड़ी चल रही थी।
ਹਾਂ। ਕੋਲੇ ਵਾਲੀ ਰੇਲ ਗੱਡੀ?
हाँ।
ਉਹ ਤਾਂ ਹੁਣ ਵੀ ਚੱਲਦੀ।
पहले वही चल रही थी।
ਹਾਂ, ਪਹਿਲਾਂ ਲੰਬੇ ਰੂਟ ਨੂੰ ਚੱਲਦੀ ਸੀ ਉਹ।
हाँ।
ਹਾਂ।
वही चल रही थी। हर एक स्टेशन पर उन्हें कोला भरना, फिर चलना।
ਹਾਂ। ਫਿਰ ਤਾਂ ਬੜਾ ਔਖਾ ਹੁੰਦਾ ਹੋਣਾ
5 रोज में ਇੱਥੇ ਪੁੱਜਦੇ ਸੀ।
ਬਿਹਾਰ ਦੇ?
ਹਾਂ।
ਅੱਛਾ, 5 ਦਿਨਾਂ 'ਚ ਪੁੱਜਦੇ। ਹੁਣ ਕਿੰਨੇ ਦਿਨਾਂ 'ਚ ਪੁੱਜ ਜਾਂਦਾ ਆਪਾਂ ਘਰਾਂ?
ਹੁਣ 24 ਘੰਟੇ।
ਹੁਣ 24 ਘੰਟੇ ਪਹੁੰਚ ਜਾਂਦੇ ਆ ਨਾ, ਕਿੰਨਾ ਐਡਵਾਂਸ ਹੋ ਗਈ ਟੈਕਨੋਲੋਜੀ।
ਹਾਂਜੀ।
ਫਿਰ ਜਦ ਵੀ ਆ ਕੇ ਬੰਦੇ ਜਾਂਦੇ ਵੀ ਤਾਂ 2-2 ਸਾਲ ਬਾਅਦ ਤੇ।
ਆਹੋ।
ਹੈ ਨਾ?
ਦਿਹਾੜੀ ਵੀ 5 ਰੁਪਏ ਮਿਲਦੀ ਸੀ।
ਜਦ ਸਟਾਰਟਿੰਗ ਉਹ ਦਿਹਾੜੀ ਕਿੰਨੀ ਸੀ? 5 ਰੁਪਈਆ?
5 ਰੁਪਏ।
ਉਸ ਟਾਈਮ?
ਹਾਂ।
ਤੇ ਅੱਜ ਤੋਂ
ਇੱਕ ਦਿਹਾੜੀ ਨਾ ਟੁੱਟੇ ਨਾ, ਤਾਂ 150 ਰੁਪਏ ਮਹੀਨਾ में बनता था।
ਹਾਂ। ਜੇ ਦਿਹਾੜੀ ਲਗਾਤਾਰ ਮਤਲਬ 30 ਦਿਨ ਲੱਗੇ, ਪੰਜੋ ਤੀਆ 15, 150 ਰੁਪਏ ਬਣਦਾ ਤਾ।
ਹਾਂ, हाँ।
1970 ਚ।
हाँ।
ਫਿਰ ਦਿਹਾੜੀ ਵਧੀ ਕਦ ਤੇਰੀ ਮੁੜ ਕੇ? 100 ਰੁਪਏ ਦਿਹਾੜੀ ਕਦ ਹੋਈ ਤੇਰੀ? ਮੰਨ ਕੇ ਚੱਲ।
10 रुपया हुआ।
ਹਾਂ।
तो 20 रुपया हुआ, 15 रुपया।
ਹਾਂ।
15 से 20 हुआ। जब हड़ आया था ना।
88 ਵਾਲਾ।
हाँ, 88 वाला।
ਹਾਂ।
तो 20 रुपया हम लोग जीरी काट के दिहाड़ी लाया।
ਜੀਰੀ ਵੱਢ ਕੇ?
हाँ, पाना पै गया था।
ਹਾਂ, ਪਾਣਾ ਪੈ ਗਿਆ। ਮਤਲਬ ਉਸ 88 ਵਾਲੇ ਹੜ੍ਹ 'ਚ 20 ਰੁਪਏ ਦਿਹਾੜੀ ਸੀ?
हाँ, 20 रुपया।
ਬੱਲੇ ਯਾਰ।
उसके बाद 40 रुपया हुआ।
ਹਾਂ।
ऐसे बढ़ते बढ़ते
ਫਿਰ ਤਾਂ ਇਕੱਠੀ ਹੋ ਵਧੀ ਫਿਰ 50, 100।
हाँ, तो 100 हुआ, 100 से 150 हुआ।
ਮੰਨ ਕੇ ਚੱਲ ਅੱਜ 2024 ਚੱਲਦਾ ਹੈ ਨਾ।
ਹਾਂ।
1970 ਤੇ 30, 20, 50, 55 ਸਾਲ ਹੋ ਗਏ।
हाँ।
ਤੇ ਦਿਹਾੜੀ 5 ਰੁਪਏ ਤੋਂ ਵੱਧ ਕੇ 400 ਰੁਪਏ ਪੁੱਜੀ ਹੈ ਜਾਂ 500 ਲਾ ਲੈ, 500 ਪਰ ਪੁੱਜੀ।
ਹਾਂ। हाँ।
400 ਤੋਂ 500।
तो 500 पर जाके खड़ी गई।
ਖੜ ਗਈ 500 ਪਰ, ਹੈ ਨਾ?
ऐसे 450 ਦਿੰਦੇ ਆ।
ਮਤਲਬ ਹਾਂ, ਮਤਲਬ 55 ਸਾਲ ਦੇ ਵਿੱਚ ਮਹਿੰਗਾਈ ਕਿੰਨੀ ਹੋ ਗਈ, ਖਰਚੇ ਕਿੰਨੇ ਵੱਧ ਗਏ, ਲੇਕਿਨ ਦਿਹਾੜੀ ਦੀ ਜਿਹੜੀ ਰੇਸ਼ੋ ਆ, ਉੱਥੇ ਹੀ ਖੜੀ।
ਹਾਂ, ਉੱਥੇ ਕੀ ਉੱਥੇ ਹੀ ਖੜੀ ਹੈ।
ਮਜ਼ਦੂਰ ਦੀ ਤਾਂ ਉੱਥੇ ਹੀ ਖੜੀ।
ਹਾਂ।
ਜੇ ਪਾਪਾ ਵੀ ਸਰਵਿਸ 'ਚ ਲੱਗਿਆ ਤਾ ਨਾ ਪੱਕਾ।
ਆਹੋ।
ਜਦ ਕਹਿੰਦਾ ਉੱਥੇ ਤਨਖਾਹ ਘੱਟ ਮਿਲਦੀ ਸੀ, 60 ਰੁਪਏ ਮਿਲਦੀ ਮਹੀਨੇ ਦੀ, ਮੈਂ 70 ਰੁਪਏ ਦੀ।
ਇਹ ਕਹਿੰਦਾ ਜਾਂ ਬਾਹਰ ਲੇਬਰ 'ਚ ਪੈਸੇ ਜ਼ਿਆਦਾ ਬਣਦੇ ਤੇ।
हाँ।
ਫਿਰ ਜਾਂ ਬੰਦੇ ਜਾਂ ਸਰਕਾਰੀ ਨੌਕਰੀ ਲੈਂਦੇ ਨਹੀਂ ਰਹੇ, ਹੈ ਨਾ? ਉਹ ਸਾਰੇ ਪ੍ਰਾਈਵੇਟ ਕੰਮ ਨੂੰ ਭੱਜਦੇ ਤੇ ਵੀ ਬਾਹਰ ਕੰਮ ਕਰੀਏ।
हाँ जी।
ਬਾਈ, ਬਾਕੀ ਦੇਖੋ ਅੱਜ ਦਾ ਸਮਾਂ ਹੈ ਨਾ ਇਹ।
देखो, मजदूरी नहीं बढ़ी है।
ਹਾਂ।
महंगाई हुई है।
ਮਹਿੰਗਾਈ ਵੱਧ ਗਈ, ਮਜ਼ਦੂਰੀ ਤਾਂ ਉੱਥੇ ਹੀ ਖੜੀ।
ਉੱਥੇ ਖੜੀ ਹੈ।
ਹਾਂ, ਉਹ ਤੂੰ ਦੇ ਲਾ 1970 'ਚ ਤੂੰ 150 ਰੁਪਏ ਮਹੀਨੇ ਦਾ ਕਮਾਉਂਦਾ ਤਾਂ ਮੰਨ ਕੇ ਚੱਲ ਅੱਜ 55 ਸਾਲ ਬਾਅਦ ਤੂੰ ਕਮਾ ਰਿਹਾ 12,000 ਰੁਪਏ ਮਹੀਨੇ ਦਾ, 15 ਲਾ ਕੇ ਚੱਲ।
15 रख लो।
12 ਤਾਂ ਤਾਂ ਹੈ ਵੀ ਜੇ ਰੈਗੂਲਰ ਦਿਹਾੜੀ ਮੇਰਾ 12 ਹੀ ਬਣਦਾ।
ਮਿਲੂ ਤਾਂ।
ਹਾਂ, 12,000 ਹੀ ਬਣਦਾ।
आधे एक पादो महीना में 5000 रुपया मेरा बना।
ਹਾਂ।
पूरा दिहाड़ी नहीं लगी।
ਹਾਂ,
तो पीछे 3 महीना पूरे दिहाड़ी 1200, 1300।
ਰਾਮੂ, ਮਤਲਬ ਤੇਰੀ ਉਮਰ ਅੱਜ ਕਿੰਨੀ ਹੋ ਗਈ ਸਾਲ ਲੈ ਪਿਆ? 55 ਸਾਲ ਤੈਨੂੰ ਵੈਸੇ ਹੋ ਗਏ ਇੱਥੇ ਆਏ ਨੂੰ, ਤੇ ਤੂੰ ਕਿੰਨੀ 20 ਸਾਲ ਦੀ ਉਮਰ ਚ ਆ ਗਿਆ ਤਾ?
हाँ।
18 20 ਸਾਲ ਦਾ ਹੈ ਨਾ?
हाँ, 20 साल पर मेरा शादी हो गया।
20 ਸਾਲ ਦੀ ਸ਼ਾਦੀ ਹੋ ਗਈ ਤੀ। ਤਾਂ 55 ਦਾ 20 ਲਾ ਲੈ, 75 ਸਾਲ, 75 ਤੋਂ 80 ਸਾਲ ਦੇ ਵਿੱਚ ਉਮਰ ਹੈ ਤੇਰੀ, ਹੈ ਨਾ?
हाँ, 70-75 के करीब।
ਤੇ ਬਾਬਾ ਤੂੰ ਅੱਜ ਵੀ ਪੂਰਾ ਕੰਮ ਠੋਕ ਕੇ ਕਰਦਾ, ਸਾਥੋਂ ਫਿਰ ਵੀ ਨਹੀਂ ਹੁੰਦਾ।
अभी कहीं चलाता है ना।
ਪੂਰਾ ਕੰਮ ਹੀ ਕਰਦਾ ਤੂੰ। ਤੇ ਸਾਡੇ ਕੋਲ ਹੁੰਦਾ ਨਹੀਂ ਇੰਨਾ ਕੰਮ।
अरे, हम लोग से तुम लोग तगड़ा है।
ਹਾਂਜੀ ਮਿੱਤਰੋ, ਆਪਾਂ ਕਹਿੰਦੇ ਸੀ ਬਈ ਖਰਚੇ ਵਧ ਗਏ, ਸਾਡੀਆਂ ਤਨਖਾਹਾਂ ਨਹੀਂ ਵਧੀਆਂ, ਇਹ ਨਹੀਂ ਹੋਇਆ, ਸਬਰ ਸੰਤੋਖ ਨਹੀਂ ਹੈ। ਕੋਈ ਬੰਦਾ 50,000 ਰੁਪਏ ਮਹੀਨੇ ਦਾ ਕਮਾਉਂਦਾ, ਕੋਈ ਲੱਖ ਰੁਪਏ ਕਮਾਉਂਦਾ, ਕੋਈ 2 ਲੱਖ ਰੁਪਏ ਕਮਾਉਂਦਾ। ਤੇ ਬਾਈ ਇਹ ਬੰਦਾ ਸਾਡੇ ਨਾਲ ਬੈਠਾ ਮੇਰੇ ਪਿੰਡ ਵਿੱਚ, ਤਕਰੀਬਨ 55 ਸਾਲ ਤੋਂ 60 ਸਾਲ ਹੋ ਗਏ ਬੰਦੇ ਨੂੰ ਇੱਥੇ ਆਏ ਨੂੰ, ਹੈ ਨਾ? ਤੇ ਸਾਡੇ ਬਾਪੂ ਦੇ ਨਾਲ ਇਸ ਬੰਦੇ ਨੇ ਮਿਹਨਤ ਕਰੀ ਤੇ ਤਕਰੀਬਨ 1970 'ਚ, ਹੈ ਨਾ, 5 ਰੁਪਏ ਦਿਹਾੜੀ ਤੋਂ ਲੈ ਕੇ ਅੱਜ ਦਿਹਾੜੀ ਹੋਈ ਹੈ 400, 450 ਤੇ 500 ਰੁਪਈਆ। ਲਾ ਕੇ ਚਲੋ ਵੀ 55 ਸਾਲ ਦੇ ਵਿੱਚ ਦਿਹਾੜੀ ਹੋਈ 500 ਰੁਪਈਆ। ਤੇ ਬੰਦਾ 5 ਰੁਪਏ ਨੂੰ ਇੱਥੇ ਆਇਆ ਤਾਂ 150 ਰੁਪਏ ਮਹੀਨੇ ਦਾ ਬਣਦਾ ਤਾ, ਅੱਜ ਲਾ ਲਓ 12-13 ਹਜ਼ਾਰ ਰੁਪਏ ਮਹੀਨੇ ਦਾ ਬਣਦਾ। ਲੇਕਿਨ ਫਿਰ ਵੀ ਸਬਰ ਸੰਤੋਖ ਪੂਰਾ ਹੈ, ਹੈ ਨਾ? ਸਬਰ ਹੈ।
सब्र है।
ਕਿ 12-13 ਹਜ਼ਾਰ ਕਮਾਉਂਦੇ ਬਹੁਤ ਹੈ।
बहुत है।
ਹੈ ਨਾ? ਪਰ ਆਪਾਂ ਜੇ 50,000 ਕਮਾ ਲਈਏ, ਲੱਖ ਰੁਪਏ ਕਮਾ ਲਈਏ, ਅਸੀਂ ਕਹੀ ਜਾਂਦੇ ਰੱਬ ਫਿਰ ਵੀ ਪੈਸੇ ਘੱਟ ਦਿੰਦਾ।
हाँ।
ਮਤਲਬ ਇਸ ਬੰਦੇ ਨੂੰ ਸਬਰ ਆਉਣਾ ਚਾਹੀਦਾ ਹੈ ਨਾ।
बस।
ਮਤਲਬ ਮਨ ਨੂੰ ਤਸੱਲੀ ਮਿਲਣੀ ਚਾਹੀਦੀ ਕਿ ਆਪਾਂ ਇੰਨੇ ਪੈਸੇ ਕਮਾ ਕੇ ਖੁਸ਼ ਹੈ।
हाँ जी।
ਕਮਾਣੇ ਤਾਂ ਤੂੰ 2 ਲੱਖ ਰੁਪਏ ਕਮਾ ਲਿਆ ਤਾਂ ਫਿਰ ਕਹਿਣਾ ਮੇਰੇ ਕੋਲ ਪੈਸੇ ਖਰਚੇ ਵੱਧ ਗਏ ਮੇਰੇ ਹਿਸਾਬ ਨਾਲ, ਹੈ ਨਾ? ਸੋ ਸਾਰੀਆਂ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ। ਬਾਕੀ ਬਈ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਸਾਨੂੰ, ਤੁਹਾਡੇ ਏਰੀਏ ਵਿੱਚ ਕਿਆ ਹਿਸਾਬ ਕਿਤਾਬ ਹੈ।
ਪਰਮ, ਇੱਕ ਸਾਈਡ ਤੋਂ ਦੱਬ ਲਾ ਮਾੜੀ ਜਿਹੀ ਗੱਡੀ, ਆਪਾਂ ਸੈਂਟਰ ਦਿਖਾਉਂਦੇ। ਨਾ ਨਾ, ਪਰਲੀ ਸਾਈਡ ਨਹੀਂ, ਗੱਡੀ ਆਉਣੀ ਇੱਧਰ ਸਾਈਡ ਦੱਬ, ਪਰਲੀ ਸਾਈਡ ਕੱਟ, ਇੱਧਰ ਹੀ ਮੇਰੀ ਹੱਥ।
ਮੇਰੇ ਹੱਥ ਲਾ ਰੋਕ ਲੈ, ਰੋਕ ਲੈ, ਰੋਕ ਲੈ। ਹੈਗਾ ਤੇਲ, ਉਹ ਆ ਜਾ ਯਾਰ, ਹੈਗਾ ਤੇਲ, ਹੈਗਾ। ਬਸ ਰੋਕ ਲੈ, ਪਰਮ ਰੋਕ ਲੈ। ਭੈਣ ਦੀ ਆ ਕੇ ਬਾਈ ਖਤਮ ਹੋ ਗਿਆ। ਦੇ ਦੇ ਬਾਈ ਹੱਥ। ਚੱਲ ਪਰਮ।